ਬੈਸਟ ਕੌਣ ਰਹੇ ਹੈ? ਟੀਮਾਂ ਫਾਈਨਲ ਦੇ ਵਿੱਚ ਖੇਡੀਆਂ, ਨਾਨਕਸਰ ਗੁਰਦਾਸਪੁਰ ਤੇ ਮਾਲਵਾ ਲਾਇਨਜ਼। ਕਾਕੇ ਦੀ ਟੀਮ ਸ਼ੇਖ ਦੌਲਤ ਵਾਲੇ ਦੀ ਮਾਲਵਾ ਲਾਇਨਜ਼, ਜਿਹਦੇ ਫਾਈਨਲ ਦੇ ਸਕੋਰ ਰਹੇ ਹੈ 29.5। ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ ਦੇ 39। ਸੈਕੰਡ ਰਹੀ ਹੈ ਜੀ ਮਾਲਵਾ ਲਾਇਨਜ਼ ਤੇ ਫਸਟ ਰਹੀ ਹੈ ਬਾਊ ਦੀ ਟੀਮ, ਅਮਰਤ ਦੀ ਟੀਮ, ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ। ਦਲਜੀਤ ਸੋਤੇ, ਰਣਦੀਪ ਮੰਡੇਰ ਦੀ ਟੀਮ, ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ। 19 ਟੱਚ, 5 ਜੱਫੇ। ਮਹਿਮਦ ਵਾਲੀਆ ਮੁੰਡਾ, ਜਿਹਨੂੰ ਗਿੰਨੀ ਗਿੰਨੀ ਕਹਿੰਦੀ ਦੁਨੀਆ, ਮਹਿਮਦ ਵਾਲੀਆ ਗਿੰਨੀ ਅੱਜ ਦੇ ਬੈਸਟ ਜਾਫੀਆਂ ਦੇ ਵਿੱਚ ਚੁਣਿਆ ਗਿਆ ਮੇਰੇ ਵੀਰੋ। ਤਾੜੀਆਂ ਮਾਰ ਦਿਓ ਇੱਕ ਵਾਰ।
ਗਿੰਨੀ ਮੁਬਾਰਕਬਾਦ ਹੈ। ਜਦੋਂ
17 ਕਬੱਡੀਆਂ ਪਾਈਆਂ, 16 ਨੰਬਰ ਪ੍ਰਾਪਤ ਕੀਤੇ ਹੈ। ਨਦੌਰਾਂ ਵਾਲਾ ਨਿੱਕਾ ਅੱਜ ਦੇ ਕਬੱਡੀ ਕੱਪ ਚੋਂ ਬੈਸਟ ਰੇਡਰ ਚੁਣਿਆ ਗਿਆ ਮੇਰੇ ਮਿੱਤਰੋ।
ਉਹ ਜ਼ਿਲ੍ਹੇ ਤਰਨਤਾਰਨ ਦਾ ਨਿੱਕਾ ਨਦੌਰ ਵਾਲਾ ਅੱਜ ਦੇ ਦਿਨ ਦਾ ਬੈਸਟ ਬਣ ਗਿਆ, ਤਾੜੀਆਂ।
ਨਾਲ ਜੁਆਇੰਟ ਬੈਸਟ ਆਲਮਗੀਰ ਸਾਹਿਬ ਦੀ ਧਰਤੀ ਦਾ ਜਸ਼ਨ ਮੇਰੇ ਮਿੱਤਰੋ। ਬਹੁਤ ਬਹੁਤ ਮੁਬਾਰਕਾਂ ਜਸ਼ਨ ਨੂੰ, ਨਿੱਕੇ ਨੂੰ ਤੇ ਮਹਿਮਦ ਵਾਲੀਏ ਗਿੰਨੀ ਨੂੰ। ਆਓ ਜੀ ਫਸਟ ਸੈਟ ਚ ਉਹਦਾ ਵੀ ਸਤਿਕਾਰ। ਚੱਕ ਲਿਆ ਬੁਲਟ ਨੇ ਗਿੰਨੀ ਨੂੰ ਮੋਢਿਆਂ ਤੇ, ਤਾੜੀਆਂ ਮਾਰਦੇ ਇੱਕ ਵਾਰ ਜ਼ੋਰਦਾਰ।
ਉਹ ਤਾੜੀਆਂ ਨਹੀਂ, ਤਾੜਾ ਤਾੜਾ ਵੱਜਦਾ ਅੱਜ ਤਾੜਾ।
ਬੁਲਟ, ਜਦੋਂ ਤੂੰ ਕੈਨੇਡਾ ਸੀਗਾ ਤੇ ਇਹ ਖਿਡਾਰੀ ਸਾਡੇ ਨੂੰ ਲੈ ਕੇ ਜਾਂਦਾ ਸੀ, ਉਹ ਵੀਰ ਜਿਹੜਾ ਬਲੌਗ ਬਣਾਉਂਦਾ ਹੈ, ਉਹ ਘਰ ਜਾਂਦੇ ਸੀ ਤੇ ਬੁਲਟ ਦੇ ਘਰ ਦਾ ਜਿਹੜਾ ਨਜ਼ਾਰਾ ਸੀਗਾ, ਜਿਹੜੇ ਹਾਸੇ ਸੀ, ਉਹ ਸਾਰੇ ਰਿਕਾਰਡ ਕਰਦੇ ਸੀ। ਦਿਲੋਂ ਸਪੋਰਟ ਹੈ ਬੁਲਟ ਦੀ ਗਿੰਨੀ ਨਾਲ ਤੇ ਗਿੰਨੀ ਦੀ ਬੁਲਟ ਦੇ ਨਾਲ। ਜਿਹੜਾ ਬੁਲਟ ਦਾ ਪਿੰਡ ਹੈ, ਉੱਚਾ ਪਿੰਡ ਬੇਟ, ਉੱਥੇ ਮਹਿਮਦ ਵਾਲੀਏ ਗਿੰਨੀ ਦੇ ਨਾਨਕੇ ਆ ਮੇਰੇ ਵੀਰੋ। ਤੇ ਸਾਰੇ ਹੀ ਸਾਡੇ ਅਮਰਤ ਹੋਣੀਂ, ਜੋਧੇ ਹੋਣੀਂ, ਸਾਰੇ ਹੀ ਰਾਜੇ ਪੱਧਰੀ ਹੋਣੀਂ, ਬੁਲਟ ਹੋਣੀਂ, ਸਾਰਿਆਂ ਦਾ ਸਹਿਯੋਗ ਹੈ।
ਇੱਧਰ
ਗਿੰਨੀ ਕਹਿੰਦਾ ਵੀ ਮੇਰੇ ਨਾਲ ਖੜਦੇ ਆ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।
ਜਦੋਂ ਬੁਲਟ ਬੋਪਾਰਾਏ ਮਾਡਲ ਤੋਂ ਮੋਟਰਸਾਈਕਲ ਦਾ ਬੈਸਟ ਨਿਕਲਿਆ ਤੇ ਗਿੰਨੀ ਨੇ ਚਲਾ ਕੇ ਲਿਆਂਦਾ ਹੈ। ਸੋ ਦਾਸ ਉੱਥੇ ਕਮੈਂਟਰੀ ਕਰਨ ਗਿਆ ਸੀ, ਇਹ ਗੋਇੰਦਵਾਲ ਸਾਹਿਬ ਦੇ ਵਿੱਚ ਦੀ ਲੰਘੇ। ਲੈ ਵੀ ਬੁਲਟ, ਅੱਜ ਫੋਰਡ ਤੂੰ ਚਲਾ ਕੇ ਜਾਣਾ। ਇਹ ਭਰਾਵਾਂ ਤੋਂ ਵੱਧ ਕੇ ਪਿਆਰ ਹੈ। ਯਾਦਾਂ ਨੇ ਤਰਸੇਮ ਸਿੰਘ ਭੰਡਾਲ ਦੀਆਂ, ਕਿਉਂਕਿ ਅੱਜ ਬਾਪੂ ਜਿੱਥੇ ਵੀ ਹੈ ਖੁਸ਼ ਹੋਊਗਾ। ਜਿੰਨਾ ਬੁਲਟ ਨੂੰ ਪਿਆਰ ਕਰਦਾ ਸੀ, ਓਨਾ ਗਿੰਨੀ ਨੂੰ ਪਿਆਰ ਕਰਦਾ ਸੀ। ਇਹ ਪਰਿਵਾਰਕ ਸਾਂਝਾਂ ਨੇ, ਬਹੁਤ ਵੱਡਾ ਸਤਿਕਾਰ। ਲੈ ਵੀ ਜੱਗੀ, ਮੇਲਾ ਸਫਲ ਹੋ ਗਿਆ।
ਕਿ ਇੱਕ ਘਾਟ ਰੜਕਦੀ ਰਹਿਣੀ ਹੈ ਕਿ ਮੇਰੇ ਮਾਮੇ ਦਾ ਪੁੱਤਰ ਮੇਰੇ ਕੋਲ ਸਦਾ ਲਈ ਵਿਛੜ ਗਿਆ ਸੀ।
ਗਿੰਨੀ ਮਹਿਮਦ ਵਾਲੀਆ ਕਹਿੰਦਾ ਕਿ ਮੇਰੇ ਮਾਮੇ ਦਾ ਪੁੱਤਰ ਜਿਹੜਾ ਵਿਛੜਿਆ ਨਾ, ਉਹਦੀ ਘਾਟ ਸਦਾ ਰੜਕਦੀ ਰਹਿਣੀ ਹੈ। ਸੋ ਮਾਣ ਮੇਰੇ ਵੀਰਿਓ, ਅੱਜ ਇਸ ਵੀਰ ਨੂੰ ਮੁਬਾਰਕਾਂ ਜਿਹੜਾ ਬੈਸਟ ਸਟਾਪਰ ਬਣਿਆ। ਹੁਣ ਆਪਾਂ ਪ੍ਰਾਈਜ਼ ਦਈਏ ਜੀ।